ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਸੁਲਤਾਨਪੁਰ ਲੋਧੀ ਦੇ ਕੋਲ। ਇਹ ਸੁਲਤਾਨਪੁਰ ਲੋਧੀ ਦਾ ਪੂਰਾ ਏਰੀਆ ਔਰ ਬਿਆਸ ਦਰਿਆ ਜਿਹੜਾ ਇੱਥੋਂ ਹੈ ਉਹ ਨਜ਼ਦੀਕ ਰਹਿ ਜਾਂਦਾ। ਆਏ ਦੂਜੇ ਤੀਜੇ ਸਾਲ ਆ ਜਿਹੜੀ ਇਸ ਏਰੀਆ ਨੂੰ ਪਾਣੀ ਦੀ ਮਾਰ ਪੈਂਦੀ ਆ। ਇਹ ਬਿਆਸ ਦਰਿਆ ਦਾ ਜਿਹੜਾ ਪੂਰਾ ਏਰੀਆ ਹੈਗਾ, ਉਹ ਜਿਹੜੇ ਪਾਸੇ ਪਾਣੀ ਫਲੱਡ ਆਏ ਹੋਏ ਆ ਉਸ ਪਾਸੇ ਜਿਹੜੇ ਆ 15 ਤੋਂ ਜਿਹੜੇ 16 ਪਿੰਡ ਆ ਉਹ ਰਹਿ ਜਾਂਦੇ ਆ। 15-16 ਪਿੰਡ ਆ ਜਿਹੜੇ ਉਹ ਪਾਣੀ ਦੀ ਮਾਰ ਦੇ ਹੇਠ ਆ। ਹਰ ਦੂਜੇ ਤੀਜੇ ਸਾਲ ਆ ਜਿਹੜਾ ਪਾਣੀ ਆ ਜਿਹੜਾ ਬਿਆਸ ਦਰਿਆ ਦੀ ਗੱਲ ਕਰ ਲਈਏ ਜਿਹੜਾ ਇਸ ਏਰੀਏ ਨੂੰ ਵੱਡੀ ਮਾਰ ਪਾਉਂਦਾ। ਬਾਈ ਜੀ, ਇਹ ਕਿੰਨੇ ਕੁ ਪਿੰਡ ਆ ਇੱਧਰਲੇ ਪਾਸੇ ਜਿੱਧਰਲੇ ਪਾਸੇ ਫਲੱਡ ਆਇਆ ਹੋਇਆ?
ਇਹ ਹੈਗੇ 16-17 ਪਿੰਡ ਹੈਗੇ ਇੱਥੇ।
ਜੀ।
ਹਾਂਜੀ।
ਉਹ ਪੂਰੀ ਪਿੰਡ ਮਾਰੀ ਦੇ ਪਾਣੀ ਦੀ ਮਾਰ ਦੇ ਵਿੱਚ?
ਮੈਂ ਕਿਹਾ ਸਾਰੇ ਇੱਥੋਂ ਲੈ ਕੇ ਤੇ ਘੜਕੇ ਤੱਕ ਸਾਰੇ ਡੁੱਬੇ ਪਏ ਆ।
ਕਿੰਨਾ ਕੁ ਨੁਕਸਾਨ ਆ ਬਾਈ?
ਨੁਕਸਾਨ ਬਹੁਤ ਜ਼ਿਆਦਾ ਵਾ। ਘੱਟੋ ਘੱਟ ਇੱਥੇ ਕੋਈ 5-6 ਹਜ਼ਾਰ ਕਿੱਲਾ ਸਾਡੇ ਟਾਪੂ ਦੇ ਵਿੱਚ, ਜਿਹੜੇ ਪਾਸੇ ਆਸੇ ਉਹ ਤੇ ਕੋਈ ਗਿਣਤੀ ਨਹੀਂ ਗੀ। ਮਤਲਬ ਗੋਇੰਦਵਾਲ ਤੋਂ ਲੈ ਕੇ ਹਰੀਕਿਆਂ ਤੱਕ ਘੱਟੋ ਘੱਟ 50,000 ਏਕੜ ਹੋਣਾ ਜਿਹੜਾ ਡੁੱਬਾ ਪਿਆ ਸਾਰਾ।
ਜਾਂ 50,000 ਏਕੜ ਦਾ
ਹਾਂਜੀ।
ਪਸ਼ੂ ਵੀ ਰੱਖੇ ਹੋਏ ਹੋਣਗੇ ਬਾਈ?
ਪਸ਼ੂ ਵੀ ਸਾਰੇ ਆ।
ਉਹ ਵੀ ਪਾਣੀ ਦੇ ਵਿੱਚ ਹੀ ਆ?
ਕੋਹ ਪਾਣੀ ਦੇ ਵਿੱਚ ਸੀ, ਕਿਹੜੇ ਲੋਕਾਂ ਨੇ ਉਹ ਬਾਹਰ ਕੱਢ ਲਏ ਆ, ਕਿਹੜੇ ਮਾੜੇ ਮੋੜ ਸੁੱਕੇ ਥਾਂ ਬਚੇ ਆ ਉਹ ਇੱਥੇ ਹੀ ਆ। ਹਾਂਜੀ।
ਕਿਸਾਨ ਦਾ ਬਈ ਮੁੱਖ ਕਿੱਤਾ ਖੇਤੀਬਾੜੀ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਪਸ਼ੂ ਜਿਹੜੇ ਕਿਸਾਨ ਆ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਇੱਥੇ ਜਿਹੜੀ ਵੱਡੀ ਮਾਰਾ ਚਾਹੇ ਉਹ ਫਸਲ ਦੀ ਹੋਵੇ, ਪਸ਼ੂਆਂ ਦੀ ਹੋਵੇ, ਕਿਵੇਂ ਇੱਥੋਂ ਉੱਭਰੂ ਕਿਸਾਨ, ਕਿੰਨੀ ਕੁ ਟਾਈਮ ਲੱਗ ਜਾਣਾ?
ਇਹ ਵੇਖੋ ਹੁਣ ਅੱਗੇ 2023 ਚ ਆਇਆ ਸੀ ਹੜ੍ਹ, ਉਸ ਤੋਂ ਬਾਅਦ 24 ਚ ਇੱਕ ਝੋਨਾ ਆਇਆ, ਉਸ ਤੋਂ ਬਾਅਦ ਫੇਰ ਆ ਗਿਆ ਵਾ। ਇਹ ਤੇ ਅੱਗੇ ਨਹੀਂ ਭਰਪਾਈ ਹੋਈ ਨਾ, ਮੁੜ ਕੇ ਖਰਾਬਾ ਹੀ ਸਰਕਾਰ ਦਿੰਦੀ ਆ। ਜਾਂ ਤਾਂ ਕੋਈ ਮੁਆਵਜ਼ਾ ਮਿਲ ਜੇ ਚੰਗਾ ਚੋਖਾ ਜਿਹੜਾ ਬਣਦਾ ਵਾ, ਪਰ ਉਹ ਵੀ ਨਹੀਂ ਮਿਲਦਾ। ਹਾਂਜੀ।
ਹੁਣ ਪਸ਼ੂਆਂ ਦੀ ਬਈ ਆਪਾਂ ਗੱਲ ਕਰ ਲਈਏ, ਜਿਹੜਾ ਹਰਾ ਚਾਰਾ ਪਸ਼ੂਆਂ ਨੂੰ ਪੈਂਦਾ ਜਾਂ ਤੂੜੀ ਦੀ ਗੱਲ ਕਰ ਲਈਏ, ਉਹ ਫਿਰ ਦੂਜੇ ਪਿੰਡਾਂ ਦੇ ਲੋਕ ਕਿੱਥੇ ਲੈ ਕੇ ਆਉਂਦੇ ਆ?
ਉਹ ਬਾਬਾ ਸੁੱਖਾ ਸਿੰਘ ਸੰਤ ਸਰਹਾਲੀ ਸਾਹਿਬ ਵਾਲੇ ਉਹ ਹਰਾ ਚਾਰਾ ਪਹੁੰਚਾ ਰਹੇ ਆ। ਕੁਛ ਦੂਜੇ ਪਿੰਡਾਂ ਤੋਂ ਵੀਰ ਵੀ ਲੈ ਕੇ ਆਉਂਦੇ ਆ ਮਦਦ, ਜਿਵੇਂ ਤੂੜੀ ਲੈ ਕੇ ਆਉਂਦੇ, ਚਾਰ ਲੈ ਕੇ ਆਉਂਦੇ ਪਸ਼ੂਆਂ ਵਾਸਤੇ, ਉਹ ਫਿਰ ਵੰਡ ਵਰਤ ਕੇ ਇੱਥੋਂ ਲੈ ਜਾਂਦੇ ਸਾਰੇ।
ਤੁਸੀਂ ਬਈ ਕਹਿੰਦੇ ਹੋ ਹਰ ਦੂਜੇ ਤੀਜੇ ਸਾਲ ਆ ਜਿਹੜੀ ਇਸ ਏਰੀਏ ਨੂੰ ਪਾਣੀ ਦੀ ਮਾਰ ਪੈਂਦੀ ਆ, ਕੋਈ ਪ੍ਰਬੰਧ ਨਹੀਂ ਤੋਂ ਪਹਿਲਾਂ ਕੀਤੇ ਗਏ?
ਪ੍ਰਬੰਧ ਹੁਣ ਇੱਕ ਮਹੀਨਾ ਹੋ ਗਿਆ ਵਾ ਉਥੇ ਹੈਡ ਤੇ ਧਰਨੇ ਦਿੰਦਿਆਂ ਨੂੰ, ਵੀ ਜਿਵੇਂ ਜਿਵੇਂ ਪਾਣੀ ਪਿੱਛੋਂ ਆਉਂਦਾ ਉਵੇਂ ਉਵੇਂ ਗਾਂਹ ਰਿਲੀਜ਼ ਕਰੋ, ਹਰੀਕੇ ਦਾ ਕਰੋ, ਉਤੋਂ ਗਾਂਹ ਸੈਣੀ ਵਾਲੇ ਤੋਂ ਕਰੋ, ਵੀ ਜਿਵੇਂ ਆਉਂਦਾ ਉਵੇਂ ਤੁਰਿਆ ਜਾਵੇ। ਇਹ ਉੱਥੇ ਡਾਫ ਲਾ ਛੱਡਦੇ ਹਰੀਕੇ, ਸਾਨੂੰ ਪਹਿਲਾਂ ਡਬੋਤਾ ਵਾ ਤੇ ਹੁਣ ਅਗਲੇ ਰੋਡ ਤੇ ਛੱਡ ਗਏ।
ਜੀ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਪਿਛਲੇ ਟਾਈਮ ਦੇ ਵਿੱਚ ਉਹਨਾਂ ਦਾ ਇੱਕ ਬਿਆਨ ਆਇਆ ਸੀ ਪਾਣੀ ਨੂੰ ਲੈ ਕੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਕੋਲ ਪਾਣੀ ਪਹਿਲਾਂ ਹੀ ਬਹੁਤ ਜ਼ਿਆਦਾ ਹੈ, ਅਸੀਂ ਪੰਜਾਬ ਨੂੰ ਪਾਣੀ ਕਿਉਂ ਦਈਏ? ਪਰ ਹੁਣ ਆ ਜਿਹੜਾ ਤੁਹਾਡੇ ਏਰੀਏ ਦੇ ਵਿੱਚ ਆਇਆ ਸਾਲ ਜਿਹੜੇ ਪਾਣੀ ਦੀ ਮਾਰ ਪੈਂਦੀ ਹੈ।
ਬਿਲਕੁਲ, ਉਹ ਸਾਰਾ ਜਿੰਨਾ ਵੀ ਜੰਮੂ ਕਸ਼ਮੀਰ ਜੋ ਹਿਮਾਚਲ ਸਾਰਾ ਇੱਥੇ ਹੀ ਆਉਂਦਾ ਵਾ, ਇੱਥੋਂ ਹੀ ਲੰਘਣਾ ਸਾਰਾ ਹੋ ਗਿਆ।
ਪਹਿਲਾਂ ਤਾਂ ਉਹਨੇ ਕਿਹਾ ਸੀ ਅਸੀਂ ਪੰਜਾਬ ਨੂੰ ਪਾਣੀ ਨਹੀਂ ਛੱਡਣਾ, ਪਰ ਹੁਣ ਛੱਡ ਦਿੱਤਾ ਗਿਆ।
ਅਸੀਂ ਉਹੀ ਕਹਿਣ ਲੱਗੇ ਆ ਵੀ ਜੇ ਸਰਕਾਰ ਨੇ ਬਿਆਨ ਦਿੱਤਾ ਤਾਂ ਸਰਕਾਰ ਨੇ ਹੁਣ ਪਾਣੀ ਕਾਹਤੋਂ ਛੱਡਿਆ ਫਿਰ?
ਉਹ ਨਲਾਇਕੀਆਂ ਵਾ।
ਉਹਨੂੰ ਡੱਕ ਲੈਂਦੇ ਆਪਦਾ ਪਾਣੀ। ਜੇ ਕਹਿੰਦੇ ਨਾ ਪੰਜਾਬ ਕੋਲ ਪਾਣੀ ਵਾਧੂ, ਹੁਣ ਕਾਹਤੋਂ ਛੱਡਿਆ?
ਬਿਲਕੁਲ।
ਲੋਕਾਂ ਨੂੰ ਡੁਬੋਣ ਲਈ ਛੱਡਿਆ? ਇਹ ਰਾਜਨੀਤੀ ਹੁੰਦੀ ਵੀ ਪਾਣੀ ਦੇ ਉੱਤੇ, ਇਹ ਹਰ ਸਾਲ ਹੀ ਹੁੰਦੀ ਰਹਿਣੀ। ਇਹ ਗੂੰਗ ਨੂੰ ਤਾਂ ਆਪਾਂ ਜਿਵੇਂ ਮਿੱਟੀ ਝੱਟਦੇ ਉਹ ਆ, ਆਉਂਦੇ ਆ ਇੱਥੋਂ ਚਲੇ ਜਾਂਦੇ ਆ। ਤੁਸੀਂ ਵੇਖ ਲਓ, ਸਾਨੂੰ ਮਹੀਨਾ ਹੋ ਗਿਆ, ਜਿੱਥੋਂ ਮਰਜ਼ੀ ਪੁੱਛ ਲਓ, ਬੰਦਾ ਦੁਖੀ ਤੋਂ ਦੁਖੀ ਆ ਜੀ, ਕੋਈ ਸੁਖੀ ਨਹੀਂ ਗਾ ਇੱਥੇ ਬੰਦਾ ਖੜਾ ਜਿਹੜਾ ਮਾਰੀ ਦਾ ਖੜੇ ਆ, ਕਿਸੇ ਨੇ ਦੁੱਧ ਪਾਉਣ ਆਇਆ ਵੀ ਉਹਨੂੰ ਇਹ ਆ ਵੀ ਕੋਈ ਛੈ ਆ ਜੂ ਤੇ ਮੈਂ ਘਰ ਨੂੰ ਲੈ ਜੂ, ਮਾਲ ਪਸ਼ੂ ਨੂੰ ਪਾ ਲੂੰਗਾ।
ਜੀ। ਜੀ।
ਬਾਕੀ ਕੋਈ ਹਾਲਾਤ ਬਹੁਤ ਸਹੀ ਨਹੀਂ ਗੇ ਇੱਥੋਂ ਦੇ।
ਜੀ।
ਅਸੀਂ ਕੱਲ੍ਹ ਹੈਡ ਤੇ ਜਾ ਕੇ ਆਏ ਆ, ਨਾ ਪਾਣੀ ਛੱਡਿਆ, ਪਰ ਅਗਲੇ ਵੀ ਸਾਡੇ ਭਰਾ ਡੋਬ ਤੇ। ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਕਹਿੰਦੇ ਸੀ ਵੀ ਤੁਹਾਨੂੰ ਮਹੀਨਾ ਹੋ ਗਿਆ ਹੱਥ ਜੋੜ ਕੇ ਬੇਨਤੀਆਂ ਕਰਦੇ ਵੀ ਪਾਣੀ ਗਾਂਹ ਰਿਲੀਜ਼ ਕਰੀ ਜਾਓ, ਨਾ ਉਹ ਏਰੀਆ ਡੁੱਬੇ ਨਾ ਹੀ ਡੁੱਬਣ। ਇਹਨਾਂ ਸਾਨੂੰ ਡੋਬਤਾ, ਹੁਣ ਉਹ ਵੀ ਅਗਲੇ ਡੋਬਤੇ।
ਉਮਰ ਅਬਦੁੱਲਾ ਨੇ ਬਾਈ ਇਹ ਵੀ ਵੱਡੀ ਗੱਲ ਕਹੀ ਸੀਗੀ, ਪੰਜਾਬ ਦੇ ਕੋਲ ਇੰਡਸ ਵਾਟਰ ਟ੍ਰੀਟੀ ਦੇ ਤਹਿਤ ਜਿਹੜੇ ਪਹਿਲੇ ਤਿੰਨ ਦਰਿਆ ਸੀਗੇ ਪੰਜਾਬ ਦੇ ਕੋਲ, ਤੇ ਹੁਣ ਅਸੀਂ ਜਿਹੜਾ ਪੰਜਾਬ ਨੂੰ ਪਾਣੀ ਕਿਉਂ ਛੱਡੀਏ ਜਾਂ ਸਾਡਾ ਹੱਕ ਹੀ ਨਹੀਂ ਬਣਦਾ ਪੰਜਾਬ ਨੂੰ ਪਾਣੀ ਛੱਡਣ ਦਾ। ਪਰ ਇੱਥੇ ਇਹ ਵੀ ਤਰਕ ਹੈਗਾ ਕਿ ਜਿਹੜਾ ਪੰਜਾਬ ਨੂੰ ਹੁਣ ਵਾਧੂ ਪਾਣੀ ਛੱਡਿਆ ਗਿਆ, ਉਹ ਤੁਸੀਂ ਕਿਹਾ ਕਿ ਉੱਥੇ ਉਹਨਾਂ ਨੂੰ ਰੋਕ ਲੈਣਾ ਚਾਹੀਦਾ, ਬੰਨ੍ਹ ਮਾਰ ਲੈਣੇ ਚਾਹੀਦੇ ਆ।
ਉਹੀ ਇਹ ਕਹਿੰਦੇ ਆ ਨਾ, ਉਹ ਕਹਿੰਦੇ ਨਾ ਪੰਜਾਬ ਕੋਲ ਪਾਣੀ ਵਾਧੂ ਆ, ਪਰ ਹੁਣ ਪੰਜਾਬ ਤੋਂ ਪਾਣੀ ਕਾਹਤੋਂ ਛੱਡਿਆ? ਹੁਣ ਪੰਜਾਬ ਨੂੰ ਕਾਹਤੋਂ ਡੋਬਣ ਦਾ? ਇਹ ਰਾਜਨੀਤੀ ਨਹੀਂ ਤੇ ਹੋਰ ਕੀ ਹੈ ਫਿਰ? ਫਿਰ ਆਪਦਾ ਪਾਣੀ ਡੱਕ ਲੈਣ ਹੈ ਉੱਥੇ, ਫਿਰ ਡੱਕਦੀ ਕਿਉਂ ਨਹੀਂ ਸਰਕਾਰ?
ਬਈ
ਅਸੀਂ ਕਹਿੰਦੇ ਵੀ ਤੂੰ ਕਹਿੰਦੇ ਪੰਜਾਬ ਕੋਲ ਵਾਧੂ ਪਾਣੀ ਹੈ, ਕਹਿੰਦੇ ਮੰਨਦੇ ਵਾਧੂ ਹੋਊਗਾ, ਪਰ ਉਹਨੂੰ ਡੱਕ ਲੈਣ ਹੁਣ ਪਾਣੀ ਨੂੰ। ਹੁਣ ਕਾਹਤੋਂ ਪੰਜਾਬ 'ਚ ਛੱਡਿਆ ਫਿਰ ਪਾਣੀ? ਡੁੱਬਣ ਲਈ ਲੋਕਾਂ ਨੂੰ ਛੱਡਿਆ ਹੈ।
ਇਸ ਏਰੀਏ ਦੀ ਬਈ ਗੱਲ ਕਰ ਲਈਏ, ਬਾਈ ਨੇ ਦੱਸਿਆ ਕਿ 50,000 ਕਿੱਲੇ ਦੇ ਆਸ-ਪਾਸ ਆ ਝੋਨੇ ਦਾ ਉਹ ਨੁਕਸਾਨ ਹੋਇਆ।
ਹੈਗਾ ਜੀ,
ਪਸ਼ੂਆਂ ਦੀ ਗੱਲ ਕਰ ਲਈਏ, ਬੱਚੇ ਵੀ ਪਰਿਵਾਰਾਂ ਦੇ ਵਿੱਚ ਹੁੰਦੇ ਆ, ਉਹ ਕਿਵੇਂ ਆ?
ਹੈਗੇ ਆ ਇੱਥੇ ਆ।
ਪੁਖਤਾ ਜਿਹੜੇ ਥਾਵਾਂ ਤੇ ਪਹੁੰਚਾ ਦਿੱਤੇ ਆ?
ਕੋਈ ਜਿਨ੍ਹਾਂ ਦੇ ਰਿਸ਼ਤੇਦਾਰ ਹੈਗੇ ਲਾਗੇ ਬੰਨੇ ਉਹ ਚਲੇ ਗਏ, ਬਾਅਦ ਇੱਥੇ ਹੀ ਆ ਜਾਂਦੇ। ਉਹ ਕਹਿੰਦੇ ਅਸੀਂ ਘਰ ਛੱਡ ਕੇ ਨਹੀਂ ਜਾਣਾ, ਭਾਵੇਂ ਸਰਕਾਰ ਸਾਨੂੰ ਡੋਬ ਕੇ ਮਾਰ ਦੇ, ਘਰ ਛੱਡਣ ਨੂੰ ਨਹੀਂ ਜੀ ਕਰਦਾ।
ਉਹਨਾਂ ਦਾ ਰਾਸ਼ਨ ਪਾਣੀ ਕਿਵੇਂ ਪਹੁੰਚਦਾ ਉਹਨਾਂ ਤੱਕ?
ਉਹਨਾਂ ਕੋਲ ਹੈਗਾ ਘਰਾਂ ਕੋਲ ਆਲਰੇਡੀ ਰਾਸ਼ਨ ਪਾਣੀ ਹੈਗਾ ਸਾਰੇ ਘਰਾਂ ਦੇ ਵਿੱਚ, ਕਿਸੇ ਕੋਲ ਰਾਸ਼ਨ ਪਾਣੀ ਦੀ ਥੋੜ ਨਹੀਂ, ਸਾਰਿਆਂ ਕੋਲ ਹੈਗਾ। ਅਸੀਂ ਸਰਕਾਰ ਨੂੰ ਇਹੋ ਵਾਰ-ਵਾਰ ਅਪੀਲ ਕਰਦੇ ਹਾਂ ਵੀ ਇਹਦਾ ਪਾਣੀ ਦਾ ਨਿਕਾਸ ਗਾਂਹ ਕੱਢ ਕੇ ਲੋਕਾਂ ਨੂੰ ਬਚਾ ਦਿਓ ਜੇ ਬਚਾਉਣਾ ਤੇ। ਜੇ ਤੁਸੀਂ ਇਹੋ ਹਾਲਾਤ ਬਣਾਉਣੇ ਤੇ ਉਹ ਤਾਂ ਬਣੇ ਹੋ ਗਿਆ, 10 ਦਿਨ ਹੋ ਗਏ ਸਾਨੂੰ ਇਹੋ ਕਹਿੰਦੇ।
ਜੀ।
11 ਤਰੀਕ ਦਾ ਪਾਣੀ ਟੁੱਟਾ ਹੋਇਆ, ਅੱਜ 17 ਤਰੀਕ ਹੋ ਗਈ ਆ, ਟਸ ਤੋਂ ਮਸ ਪਾਣੀ ਨਹੀਂ ਹੋਇਆ। ਜਿੱਥੋਂ ਮਰਜ਼ੀ ਪੁੱਛ ਲਓ, ਜੋ ਪਹਿਲਾਂ ਮੈਂ ਨਹੀਂ ਕਹਿੰਦਾ, ਜਿਹੜੇ ਮਰਜ਼ੀ ਮੇਰੇ ਕਿਸਾਨ ਵੀਰ ਭਰਾ ਤੋਂ ਪੁੱਛ ਲਓ ਵੀ ਪਾਣੀ ਲੱਥਾ ਕਿ ਨਹੀਂ ਲੱਥਾ।
ਹਜੇ ਵੀ ਪਾਣੀ ਉਸ ਤਰ੍ਹਾਂ ਆ ਰਿਹਾ? ਅੱਛਾ, ਪਾਣੀ ਹਜੇ ਵੀ ਉਸੇ ਤਰੀਕੇ ਨਹੀਂ ਆ ਰਿਹਾ?
ਉਸੇ ਤਰ੍ਹਾਂ ਹੀ ਹੈ ਜੀ, ਉਸੇ ਤਰ੍ਹਾਂ ਹੀ ਮਾੜਾ ਜਿਹਾ ਲਾ ਦਿੰਦੇ ਆ, ਸਵੇਰ ਨੂੰ ਲੈਵਲ ਫਿਰ ਉੱਥੇ ਹੁੰਦਾ। ਇਹ ਕਹਿੰਦੇ ਸਾਡੇ ਕੋਲ ਲੈਵਲ ਲੱਗੇ, ਲੈਵਲ ਅਸੀਂ ਵੀ ਲਾਏ ਕਿਸਾਨਾਂ ਨੇ।
ਜੀ।
ਇਹ ਪੜ੍ਹੇ ਲਿਖੇ ਚਲੋ ਸਰਕਾਰ ਸਾਰੇ ਅਨਪੜ੍ਹ ਜਵਾਕ ਹੁਣ ਕਿਸਾਨ, ਪਰ ਲੈਵਲ ਇਹਨਾਂ ਵੀ ਲਾਏ ਹੋਏ ਆ। ਸਰਕਾਰ ਕਹਿੰਦੀ ਨਾ ਪਾਣੀ ਲਾਦਾ, ਕਹਿੰਦੇ ਨਹੀਂ ਲਾਦਾ। ਸਾਡੇ ਨਾਲ
ਕਿੰਨਾ ਕੁ ਫੁੱਟ ਆ ਬਾਈ ਪਾਣੀ ਜਿਹੜਾ ਖੜਾ ਇੱਥੇ ਆਪਣੇ ਆਸੇ-ਪਾਸੇ? ਆਪਾਂ ਪਾਣੀ ਦੇ ਵਿੱਚ ਹੀ ਖੜੇ।
ਇੱਥੇ ਤੇ 5-5 ਫੁੱਟ ਪਾਣੀ ਆ ਜੀ, ਆ ਜਿੱਥੇ ਆਪਾਂ ਹੁਣ ਖੜੇ ਆ।
5-5 ਫੁੱਟ ਪਾਣੀ।
ਹਾਂਜੀ, ਨਹੀਂ ਤਾਂ ਤੁਹਾਨੂੰ ਵਿਖਾ ਦਿੰਦੇ ਵਿੱਚ ਖੜ ਕੇ ਵੀ ਪਾਣੀ ਕਿੰਨਾ ਕਿੰਨਾ ਸਾਰੇ ਇਹੋ ਹਾਲਾਤ ਹੀ ਆ।
ਜੀ।
ਕਈਆਂ ਦੇ ਤੇ ਘਰਾਂ 'ਚ ਵੀ ਪਾਣੀ ਵੜਿਆ ਪਿਆ, ਪਸ਼ੂਆਂ ਥੱਲੇ ਪਾਣੀ ਖੜਾ ਹੋਇਆ।
ਬਈ ਪਸ਼ੂਆਂ ਦਾ, ਕਿਸਾਨ ਦੀ ਖੇਤੀਬਾੜੀ ਦੇ ਨਾਲ ਪਸ਼ੂ ਇੱਕ ਮੁੱਖ ਧੰਦਾ ਹੁੰਦਾ ਕਿਸਾਨ ਦਾ। ਦੁੱਧ ਦਾ ਨੁਕਸਾਨ ਵੀ ਹੋਇਆ, ਕਿੰਨਾ ਕੁ ਨੁਕਸਾਨ ਹੋ ਗਿਆ ਹੁਣ ਤੱਕ?
ਬਹੁਤ ਹੁੰਦਾ ਪਿਆ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਪਿਆ, ਪਰ ਕੋਈ ਪੁਖਤਾ ਇਹਦੇ ਪ੍ਰਬੰਧ ਨਹੀਂ ਹੈਗੇ ਵੀ ਜਿਹੜਾ ਕੋਈ ਸਰਕਾਰ ਸਾਡੇ ਹੱਲ ਕਰ ਸਕੇ। ਆਉਂਦੇ ਆ ਨਿੱਕੇ ਪ੍ਰਸ਼ਾਸਨ ਵਿਚਾਰੇ ਆਉਂਦੇ ਆ, ਵੱਡਾ ਅਧਿਕਾਰੀ ਆ। ਅਜੇ ਤਾਈਂ ਮੁੱਖ ਮੰਤਰੀ ਦਾ ਇੱਕ ਬਿਆਨ ਨਹੀਂ ਆਇਆ ਬਿਆਸ ਦਰਿਆ ਦੇ ਉੱਤੇ ਪਾਣੀ ਤੇ।
ਇੱਕ ਬਿਆਨ ਵੀ ਨਹੀਂ ਆਇਆ ਜੀ ਤਾਈਂ ਵੀ ਇੱਥੇ ਲੋਕ ਵੱਸਦੇ ਆ, ਨਹੀਂ ਵੱਸਦੇ। ਮਾਲਕੀ ਜ਼ਮੀਨਾਂ ਨੇ। ਪਾਕਿਸਤਾਨ ਜਦੋਂ ਆਜ਼ਾਦ ਹੋਇਆ, ਉੱਜੜ ਕੇ ਆਏ, ਉਦੋਂ ਦੇ ਇੱਥੇ ਦੇ ਲੋਕ ਵਸਣ ਦੇ ਵਸਨੀਕ ਨੇ। ਇਹ ਲੋਕਾਂ ਨੇ ਹੱਥੀਂ ਜ਼ਮੀਨਾਂ ਪੱਟ ਕੇ ਆਬਾਦ ਕੀਤੀਆਂ ਸੀ। ਪਰ ਸਾਡੇ ਕਈ ਵੀਰ ਭਰਾ ਪੱਤਰਕਾਰ ਆਂਦੇ ਆ ਵੀ ਦਰਿਆ ਦੇ ਏਰੀਏ ਦੇ ਬੈਠੇ, ਅਸੀਂ ਉਹਨਾਂ ਨੂੰ ਚੈਲੰਜ ਕਰਦੇ ਆ।
ਇਹ ਵੀ ਬਈ ਗੱਲ ਕਹੀ ਜਾਂਦੇ ਕਿ ਤੁਸੀਂ ਜਿਹੜੇ ਪਿੰਡ ਹੋ ਦਰਿਆ ਦੇ ਏਰੀਆ ਦੇ ਵਿੱਚ ਬੈਠੇ ਹੋ।
ਮੀਡੀਅਮ ਰਾਹੀਂ ਚੈਲੰਜ ਕਰਦੇ ਆ, ਜਿਹੜੇ ਵੀਰ ਭਰਾ ਉੱਥੇ ਬੈਠੇ ਪੱਤਰਕਾਰ ਕਰਦੇ ਆ ਨਾ, ਉਹ ਇੱਥੇ ਸਾਡੇ ਕੋਲ ਆਉਣ, ਸਾਡੇ ਨਾਲ ਆਣ ਕੇ ਗੱਲ ਕਰਨ, ਫਿਰ ਅਸੀਂ ਉਹਨਾਂ ਨੂੰ ਦੱਸਾਂਗੇ ਵੀ ਇਹ ਦਰਿਆ ਦੀ ਪੈਲੀ ਹੈ ਕਿ ਸਾਡੀ ਮਾਲਕੀ ਹੈ। ਜੇ ਮਾਲਕੀ ਹੈ ਤਾਂ ਹੀ ਇਹ ਸਰਕਾਰਾਂ ਤੋਂ ਪੈਸੇ ਲਏ, ਤਾਂ ਹੀ ਲਿਮਟਾਂ ਚੁੱਕੀਆਂ ਲੋਕਾਂ ਨੇ। ਉਹਦਾ ਕੌਣ ਪੈਸੇ ਦੇ ਦੂਗਾ? ਇਹ ਸਭ ਜਿੰਨੇ ਆ ਗੱਲ ਕਰਦੇ ਆਈਡੀਆ ਨੇ, ਸਾਰੇ ਝੂਠ ਬੋਲਦੇ, ਸਾਡੇ ਕੋਲ ਆਣ ਕੇ ਗੱਲ ਤੇ ਕਰਨ। ਸਾਡਾ ਦਰਦ
ਪਹਿਲਾਂ ਜਿਹੜਾ ਬਈ ਤੁਹਾਡਾ ਦੁੱਧ ਦਾ ਕੰਮ ਚੱਲਦਾ ਸੀਗਾ ਜਾਂ ਦੁੱਧ ਦਾ ਇਨਕਮ ਸੋਰਸ ਹੁੰਦੇ ਆ ਕਿਸਾਨ ਦੇ, ਉਹ ਸਾਰਾ ਠੱਪ ਹੋ ਗਿਆ, ਉਹ ਕਮਾਈ ਸਾਰੀ ਰੁਕੀ ਹੋਈ ਆ ਹੁਣ।
ਉਹ ਸਾਰੀ ਰੁਕੀ ਹੋਈ ਹੈ ਜੀ, ਕੀ ਕਰਨਗੇ ਵਿਚਾਰੇ? ਜਿੱਥੇ ਡੰਗਰ ਅੱਗੇ ਕੋਈ 5-6 ਲੀਟਰ ਦੁੱਧ ਦਿੰਦਾ ਸੀ, ਉਹ 2-2.5 ਕਿਲੋ ਤੇ ਆ ਕੇ। ਸੁੱਕੀ ਤੂੜੀ ਤੇ ਕੀ ਕਰੂਗਾ ਡੰਗਰ ਕੱਲਾ? ਜੇ ਆਪਾਂ ਹੁਣ ਇਨਸਾਨ ਹੀ ਆ, ਮੰਨ ਲਓ ਉਹਨੂੰ ਰੋਜ਼ ਹੀ ਆਪਾਂ ਆਖਾਂਗੇ ਬਿਸਕੁਟ ਖਾਧੀ ਹੈ, ਬਿਸਕੁਟ ਖਾਧੀ ਜਾਂ, ਉਹ ਕਿੰਨਾ ਕੁ ਦਿਨ ਫਿਰ ਖਾਊਗਾ?
ਜੀ।
ਬਿਮਾਰ ਹੀ ਹੋਊਗਾ ਉਸ ਜਿੰਨਾ ਚਿਰ ਰੋਟੀ ਨਾ ਮਿਲੀ। ਉਹ ਹਾਲ ਡੰਗਰਾਂ ਦਾ, ਜਿੰਨਾ ਚਿਰ ਹਰਿਆ ਚਾਰਾ ਨਾ ਮਿਲਿਆ ਡੰਗਰ ਨੂੰ, ਉਨਾ ਚਿਰ ਡੰਗਰ ਦਾ ਬਹੁਤ ਬੁਰਾ ਹਾਲ ਹੁੰਦਾ। ਤੇ ਪਰ ਦੇਖ ਲਓ, ਬਾਕੀ ਤੁਸੀਂ ਅੰਦਰ ਜਾ ਕੇ ਵੇਖਣਾ ਹਾਲਾਤ ਵੇਖ ਲਓ। ਅਸੀਂ ਬਾਅਦ ਦੀ ਸਫਾਈ ਨਹੀਂ ਦਿੰਦੇ, ਕਿਉਂ ਕਈ ਕਹਿੰਦੇ ਯਾਰ ਇਹ ਝੂਠ ਮਾਰਦੇ। ਅਸੀਂ ਕਹਿੰਦੇ ਵੀ ਲਾਈਵ ਆਣ ਕੇ
ਬਾਈ ਸਾਰਾ ਸਾਹਮਣੇ ਆ, ਝੂਠ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਗੱਲ ਆ ਨਾ, ਇਹ ਕਹਿੰਦੇ ਸਾਹਮਣੇ ਆਣ ਕੇ ਵੇਖੋ। ਜਿਹੜਾ ਕਹਿੰਦਾ ਨਾ ਵੀ ਝੂਠ ਮਾਰਦੇ, ਇਹ ਕਹਿੰਦੇ ਉਹ ਸਾਡੇ ਕੋਲ ਆਵੇ, ਸਾਡਾ ਸਾਧਨ ਹੋਊਗਾ, ਜਿੰਨਾ ਖਰਚਾ ਹੁੰਦਾ ਲੱਗੋ ਅਸੀਂ ਭਰਾਂਗੇ, ਸਾਡੇ ਨਾਲ ਤੇ ਆਣ ਕੇ ਖੜਨ।
ਜੀ, ਇਸ ਵੀਰ ਦਾ ਕਹਿਣਾ ਕਿ 50,000 ਕਿੱਲੇ ਦੇ ਆਸ-ਪਾਸ ਆ ਜਿਹੜਾ ਉਸ ਏਰੀਆ, ਸੁਲਤਾਨਪੁਰ ਲੋਧੀ ਦੀ ਗੱਲ ਹੋਵੇ, ਗੋਇੰਦਵਾਲ ਸਾਹਿਬ ਦੇ ਏਰੀਏ ਦੀ ਗੱਲ ਹੋਵੇ, 50,000 ਕਿੱਲੇ ਦੇ ਆਸ-ਪਾਸ ਆ ਜਿਹੜਾ ਉਹ ਝੋਨੇ ਦਾ ਨੁਕਸਾਨ ਹੋਇਆ। ਮੈਂ ਕੈਮਰਾਮੈਨ ਨੂੰ ਬੇਨਤੀ ਕਰਦਾ ਕਿ ਚਾਰੇ ਜਿਹੜਾ ਪਾਸੇ ਕੈਮਰਾ ਮਾਰ ਇੱਕ ਵਾਰੀ ਦਿਖਾ ਦਿੱਤਾ ਜਾਵੇ। ਇਸ ਜਗ੍ਹਾ ਦੇ ਉੱਪਰ ਜਿਹੜਾ 5-5 ਫੁੱਟ ਆ ਜਿਹੜਾ ਉਹ ਪਾਣੀ ਖੜਾ ਹੈ। ਔਰ ਹੋਰਨਾਂ ਪਿੰਡਾਂ ਤੋਂ ਜਿਹੜੇ ਦੁੱਧ ਦੀ ਲੋਕ ਆ ਸੇਵਾ ਉਹ ਕਰ ਰਹੇ ਆ। ਪੰਜਾਬ ਦੀ ਧਰਤੀ ਹਮੇਸ਼ਾ ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਮਾਰ ਪਈ ਆ, ਚਾਹੇ ਉਹ ਪਿਛਲੇ ਸਮੇਂ ਦੇ ਵਿੱਚ ਫਲੱਡ ਆਏ ਹੋਣ, 2019 ਦੀ ਗੱਲ ਹੋਵੇ, 23 ਦੀ ਗੱਲ ਹੋਵੇ, ਚਾਹੇ ਹੁਣ 25 ਦੀ ਗੱਲ ਹੋਵੇ, ਜਦੋਂ ਜਦੋਂ ਵੀ ਪੰਜਾਬ ਦੇ ਉੱਪਰ ਮਾਰ ਪਈ ਆ ਤਾਂ ਪੰਜਾਬ ਦੇ ਲੋਕ ਹੀ ਜਿਹੜੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਆ। ਇੱਥੇ ਜਿਹੜੀ ਦੁੱਧ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਇੱਥੋਂ ਜਿਹੜਾ ਬੇੜੀਆਂ ਦੇ ਰਾਹੀਂ, ਕਿਉਂਕਿ ਅੱਗੇ ਕੋਈ ਸਾਧਨ ਨਹੀਂ ਜਾ ਸਕਦਾ, ਇੱਥੋਂ ਬੇੜੀਆਂ ਦੇ ਰਸਤੇ ਜਿਹੜਾ ਚਾਹੇ ਉਹ ਹਰੇ ਚਾਰੇ ਦੀ ਗੱਲ ਹੋਵੇ, ਦੁੱਧ ਦੀ ਗੱਲ ਹੋਵੇ, ਲੰਗਰ ਇੱਥੇ ਲਾਇਆ ਹੋਇਆ। ਬਾਬੇ ਨਾਨਕ ਦੀ ਚਲਾਏ ਹੋਏ 20 ਰੁਪਇਆਂ ਦਾ ਲੰਗਰ ਆ ਜਿਹੜਾ ਉਹ ਅੱਜ ਵੀ ਲੱਗਿਆ ਹੋਇਆ ਔਰ ਸ਼ਾਇਦ ਇਹ ਦੁਨੀਆ ਰਹਿੰਦੀ ਤੱਕ ਲੱਗਿਆ ਰਹਿਣਾ। ਔਰ ਇੱਥੇ ਲੋਕਾਂ ਦੇ ਵੱਲੋਂ ਦੁੱਧ ਦੇ ਲੰਗਰ ਦੀ ਗੱਲ ਹੋਵੇ, ਹਰੇ ਚਾਰੇ ਦੇ ਲੰਗਰ ਦੀ ਗੱਲ ਹੋਵੇ, ਉਹ ਇੱਥੇ ਲਾਇਆ ਹੋਇਆ। ਬਾਪੂ ਜੀ, ਦੁੱਧ ਦਾ ਲੰਗਰ ਆ ਜਿਹੜੇ ਨਾਲ ਦੇ ਪਿੰਡਾਂ ਤੋਂ ਲੈ ਕੇ ਆਉਂਦੇ ਆ ਫਿਰ?
ਕਰੋ ਗੱਲ, ਕਰੋ ਗੱਲ ਬਾਬਾ ਜੀ।
ਨਾਲ ਦੇ ਪਿੰਡਾਂ ਦੁੱਧ ਦਾ ਲੰਗਰ ਲੈ ਕੇ ਆਉਂਦੇ ਆ ਜੀ?
ਬਸ ਜੀ, ਸੇਵਾਦਾਰੀ ਲੈ ਕੇ ਆਉਂਦੇ ਆ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ ਉਹਨਾਂ ਦਾ ਲੰਗਰ ਚੱਲਣ ਡਿਆ ਜੀ, ਉਹਨਾਂ ਦਾ ਸਾਰਾ ਕੁਝ ਹੀ ਪ੍ਰਬੰਧ ਆ।
ਜੀ। ਜੀ।
ਹਾਂਜੀ।
ਤੁਹਾਡਾ ਪਿੰਡ ਵੀ ਬਾਈ ਇੱਧਰਲੇ ਪਾਸੇ ਰਹਿ ਗਿਆ ਪਾਣੀ ਦੇ ਵਿੱਚ?
ਪਿੰਡ ਇੱਧਰ ਹੀ ਆ ਜੀ, ਮੰਡ ਮੁਬਾਰਕਪੁਰ ਆ ਜੀ।
ਜੀ, ਕਿੰਨਾ ਕੁ ਨੁਕਸਾਨ ਆ ਬਾਈ ਜੀ? ਨੁਕਸਾਨ ਦੀ ਗੱਲ ਕਰ ਰਹੇ, ਤੁਹਾਨੂੰ ਦੱਸਿਆ ਕਿ 50,000 ਕਿੱਲੇ ਦਾ ਨੁਕਸਾਨ ਹੈਗਾ।
ਬਹੁਤ ਜੀ, ਬਹੁਤ ਨੁਕਸਾਨ ਬਹੁਤ ਹੋ ਗਿਆ ਜੀ।
ਕਿੰਨਾ ਬਈ ਕਿਸਾਨ ਦਾ ਮੁੱਖ ਕਿੱਤਾ ਖੇਤੀਬਾੜੀ ਹੁੰਦਾ, ਉਹਦੇ ਨਾਲ ਪਸ਼ੂ ਮੁੱਖ ਕਿੱਤਾ ਹੁੰਦਾ ਕਿਸਾਨ ਦਾ, ਇੱਥੋਂ ਉੱਭਰਨ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਣਾ?
ਦੇਖੋ ਜੀ, ਟਾਈਮ ਤੇ ਬਹੁਤ ਲੱਗ ਜਾਣਾ, ਪਾਣੀ ਨਿਕਲਦਾ ਨਿਕਲਦਾ ਘੱਟ ਤੋਂ 25 ਦਿਨ ਲੱਗ ਜਾਣੇ ਆ।
ਹੂੰ
ਹਜੇ ਵੀ ਅੱਜ ਥੋੜਾ ਜਿਹਾ ਪਾਣੀ ਚੜ ਗਿਆ।
ਜੀ। ਅੱਛਾ, ਪਹਿਲਾਂ ਨਾਲੋਂ ਪਾਣੀ ਹੁਣ ਚੜ ਗਿਆ ਦੁਬਾਰੇ?
ਹਾਂਜੀ, ਥੋੜਾ ਜਿਹਾ ਚੜ ਗਿਆ ਜੀ।
ਆਪਣੇ ਪਰਿਵਾਰ ਦੇ ਵਿੱਚ ਬੱਚੇ ਹੁੰਦੇ ਆ, ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਪਹਿਲਾਂ ਜਾਂ ਹਲੇ ਵੀ ਇੱਧਰ ਹੀ ਬੈਠੇ ਆ?
ਹਾਂਜੀ, ਨਹੀਂ, ਬੱਚੇ ਤੇ ਚਲੋ ਬਾਹਰ ਚਲ ਗਏ ਆ। ਆਪ ਅਸੀਂ ਇੱਥੇ ਸਾਰੇ ਬੈਠੇ ਆ, ਮਾਲ ਡੰਗਰ ਸਾਰਾ ਕੁਝ ਇੱਥੇ ਹੀ ਆ, ਹੁਣ ਕਿੱਥੇ ਕੱਢੀਏ? ਅੱਗੇ ਥਾਂ ਟਿਕਾਣਾ ਹੈ ਨਹੀਂਗਾ।
ਜੀ।
ਹਾਂਜੀ।
ਪਸ਼ੂਆਂ ਦਾ ਭਾਈ ਦੁੱਧ ਦਾ ਨੁਕਸਾਨ ਹੁੰਦਾ, ਤੁਸੀਂ ਦੁੱਧ ਪਾਉਂਦੇ ਹੋਵੋਗੇ, ਉਹ ਚੀਜ਼ ਦਾ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਹੈਗਾ।
ਨੁਕਸਾਨ ਤੇ ਹੋਣਾ ਹੀ ਆ, ਪੱਠਾ ਡੱਕਾ ਸਭ ਮਰ ਗਿਆ। ਤੂੜੀ ਦੇ ਹੁਣ ਕੀ ਦੇਣਗੇ? ਤੂੜੀ ਗਦਾਵਾ ਕਰਦੀ ਤਾਂ ਬੰਨ੍ਹਦੀ ਦੀ ਆ।
ਬਿਲਕੁਲ।
ਬਸ ਪਾਣੀ ਧਾਣੀ ਡਾਹ ਤਾ, ਤੂੜੀ ਤੇ ਕੀ ਕੀ ਦੇਣਾ, ਨਾ ਕੋਈ ਚਾਰਾ ਨਹੀਂ, ਕੁਛ ਨਹੀਂ ਜਾਣਾ ਤੇ।
ਡੰਗਰ ਪਾਣੀ ਦੇ ਵਿੱਚ ਹੀ ਖੜੇ ਆ ਸਾਰੇ, ਕੱਲੀ ਤੂੜੀ ਤੇ ਗੁਜ਼ਾਰਾ ਕਰ ਰਹੇ ਆ?
ਹਾਂਜੀ, ਤੂੜੀ ਤੇ। ਜਦੋਂ ਪਾਣੀ ਥੋੜਾ ਲਹਿ ਗਿਆ, ਉਹ ਸੁੱਕ ਸੁੱਕ ਪੁਗਾ ਹੋ ਜਾਂਦਾ, ਜੇ ਚੜ ਗਿਆ ਤੇ ਫੇਰ ਪਾਣੀ ਡੰਗਰਾਂ ਥੱਲੇ ਪਾਣੀ ਪੈ ਜਾਂਦਾ ਜੀ।
ਜੀ।
ਹਾਂਜੀ।
ਇਹਦਾ ਬਈ ਡੰਗਰਾਂ ਨੂੰ ਫਿਰ ਲਾਗੇ ਲੱਗਣ ਦਾ ਖਤਰਾ ਵੀ ਹੈਗਾ?
ਹਾਂਜੀ, ਪਾਣੀ 'ਚ ਤੇ ਫਿਰ ਤੁਹਾਨੂੰ ਪਤਾ ਹੀ ਆ ਜੀ, ਲਾਗੇ ਲੱਗਣੇ, ਪੈਰ ਖਰਾਬ ਹੋ ਜਾਂਦੇ ਆ, ਮੂੰਹ ਖੋਰਾਂ ਦੀਆਂ ਬਿਮਾਰੀਆਂ ਹੋ ਗਈਆਂ, ਗਲ ਘੋਟੂ ਦੀਆਂ ਹੋ ਗਈਆਂ, ਇਹ ਚੀਜ਼ਾਂ ਫਿਰ ਸ਼ੁਰੂ ਹੋ ਜਾਂਦੀਆਂ।
ਅੱਛਾ ਬਈ, ਮੈਡੀਕਲ ਸੇਵਾਵਾਂ ਜਿਹੜੀਆਂ ਤੁਸੀਂ ਬਿਮਾਰੀਆਂ ਦੀ ਗੱਲ ਕੀਤੀ ਹੈ, ਉਹ ਤਾਂ ਲੱਗਣੀਆਂ ਸੁਭਾਵਿਕ ਹੈ। ਮੈਡੀਕਲ ਸੇਵਾਵਾਂ ਵੀ ਲਗਾਤਾਰ ਚੱਲ ਰਹੀਆਂ ਇੱਥੇ, ਜਿਹੇ ਦਵਾਈਆਂ ਦੀ ਗੱਲ ਕਰ ਲਈਏ?
ਦਵਾਈਆਂ ਜੀ ਚਲੋ ਡਾਕਟਰ ਬੰਦਿਆਂ ਵਾਲੇ ਆਉਂਦੇ ਆ, ਅਸਲ ਮਾਲ ਡੰਗਰ ਵਾਲੇ ਤੇ ਕੋਈ ਨਹੀਂ ਇਹੋ ਜਿਹੀ ਸੇਵਾ ਵੀ ਚਲੋ ਇੱਥੇ ਆਉਂਦੇ ਆ ਡਾਕਟਰ, ਕੋਈ ਨੂੰ ਬੁਖਾਰ ਹੋਇਆ ਜਾਂ ਮਾੜੀ ਮੋਟੀ ਜਿਹੀ ਕਿੱਦਾਂ ਵੀ ਅਲਰਜੀ ਤੋਂ ਕਿਸੇ ਰਕਮ ਦੀ ਵੀ ਉਹ ਦਵਾਈ ਦਿੰਦੇ ਆ।
ਜੀ। ਤੇ ਸੁਲਤਾਨਪੁਰ ਲੋਧੀ ਦਾ ਏਰੀਆ ਹੋਵੇ, ਗੋਇੰਦਵਾਲ ਸਾਹਿਬ ਦਾ ਏਰੀਆ ਹੋਵੇ, ਗੋਇੰਦਵਾਲ ਸਾਹਿਬ ਵੀ ਇੱਥੋਂ ਨਜ਼ਦੀਕ ਪੈ ਜਾਂਦਾ, 20-25 ਕਿਲੋਮੀਟਰ ਹੈ, ਉਹ ਸੁਲਤਾਨਪੁਰ ਲੋਧੀ ਇੱਥੋਂ 5 ਕਿਲੋਮੀਟਰ ਰਹਿ ਜਾਂਦਾ ਹੈ। ਪੂਰਾ ਏਰੀਆ ਜਿਹੜਾ ਲਗਭਗ 50-60 ਕਿਲੋਮੀਟਰ ਏਰੀਆ ਜਿਹੜਾ ਪਾਣੀ ਦੀ ਮਾਰ ਦੇ ਹੇਠ ਆ, ਉਹ ਪਾਣੀ ਆ ਜਿਹੜਾ ਇੱਥੇ 5-5 ਫੁੱਟ ਖੜਾ ਹੈ। ਸਵਾਲ ਵੱਡੇ ਇਹ ਆ, ਬੀਤੇ ਸਮੇਂ ਦੇ ਵਿੱਚ ਉਮਰ ਅਬਦੁੱਲਾ ਦੇ ਉੱਪਰ ਵੀ ਜਿਹੜੇ ਲੋਕਾਂ ਨੇ ਸਵਾਲ ਚੱਕਿਆ, ਉਹਨਾਂ ਨੇ ਆਪਣੀ ਇੱਕ ਬਿਆਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਕੋਲ ਇੰਡਸ ਵਾਟਰ ਟ੍ਰੀਟੀ ਦੇ ਤਹਿਤ ਜਿਹੜਾ ਤਿੰਨ ਦਰਿਆਵਾਂ ਦਾ ਪਾਣੀ ਪਹਿਲੀ ਪੰਜਾਬ ਦੇ ਕੋਲ ਹੈਗਾ ਹੈ, ਅਸੀਂ ਪੰਜਾਬ ਨੂੰ ਪਾਣੀ ਕਿਉਂ ਛੱਡ ਗਏ? ਉਮਰ ਅਬਦੁੱਲਾ ਦੇ ਉਸ ਬਿਆਨ ਦੇ ਉੱਪਰ ਵੀ ਜਿਹੜੇ ਲੋਕਾਂ ਨੇ ਖਦਸ਼ੇ ਖੜੇ ਕੀਤੇ ਆ ਕਿ ਹੁਣ ਪੰਜਾਬ ਨੂੰ ਫਿਰ ਪਾਣੀ ਕਿਉਂ ਛੱਡਿਆ ਗਿਆ, ਹੁਣ ਇਸ ਏਰੀਏ ਨੂੰ ਜਿਹੜਾ ਬਿਆਸ ਦਰਿਆ ਦੇ ਆਸੇ-ਪਾਸੇ ਏਰੀਏ ਨੂੰ ਜਿਹੜਾ ਕਿਉਂ ਡੋਬਿਆ ਜਾ ਰਿਹਾ। ਲੋਕਾਂ ਦੇ ਉੱਪਰ ਖਦਸ਼ੇ ਇਹ ਵੀ ਖੜੇ ਕਰੇ ਜਾ ਰਹੇ ਸੀ ਕਿ ਜਿਹੜਾ ਇਹ ਏਰੀਆ ਹੈਗਾ, ਇਹ ਬਿਆਸ ਦਰਿਆ ਦੇ ਏਰੀਏ ਦੇ ਵਿੱਚ ਪਿੰਡ ਵਸੇ ਹੋਏ ਆ। ਇਹ ਲੋਕਾਂ ਨੇ ਦਾਅਵਾ ਕੀਤਾ ਕਿ ਸਾਡੇ ਕੋਲ ਆਪਣੀ ਮਾਲਕੀ ਵਾਲੀਆਂ ਜ਼ਮੀਨਾਂ ਹੈਗੀਆਂ ਨੇ, ਅਸੀਂ ਦਾਅਵਾ ਕਰਦੇ ਹਾਂ ਇਸ ਚੀਜ਼ ਦਾ ਜੇਕਰ ਅਸੀਂ ਬਿਆਸ ਦਰਿਆ ਦੇ ਏਰੀਏ ਦੇ ਵਿੱਚ ਵਸੇ ਹੋਈਏ। ਵੱਡੀ ਹੀ ਮਾਰ ਆ ਜਿਹੜੀ ਇਸ ਏਰੀਏ ਨੂੰ ਪਈ ਆ। ਔਰ ਜਦੋਂ ਪਾਣੀ ਦੀ ਮਾਰ ਪੈਂਦੀ ਆ, ਚਾਹੇ ਸੋਕੇ ਦੀ ਗੱਲ ਹੋਵੇ, ਪੰਜਾਬ ਨੂੰ ਹਮੇਸ਼ਾ ਸੋਕਾ ਡੋਬਦਾ ਰਿਹਾ ਜਾਂ ਪਾਣੀ ਡੋਬਦਾ ਰਿਹਾ, ਹਮੇਸ਼ਾ ਪੰਜਾਬ ਨੂੰ ਮਾਰਾਂ ਪੈਂਦੀਆਂ ਰਹੀਆਂ ਨੇ। ਪਿਛਲੇ ਸਾਲਾਂ ਦੇ ਵਿੱਚ ਸੋਕੇ ਨੇ ਪੰਜਾਬ ਨੂੰ ਵੱਡੀ ਮਾਰ ਪਾਈ ਸੀਗੀ ਤੇ ਹੁਣ ਜਿਹੜਾ 23 ਦੀ ਗੱਲ ਕਰ ਲਈਏ, 19 ਦੀ ਗੱਲ ਕਰ ਲਈਏ, ਹੁਣ 2025 ਚੱਲਦਾ, ਹਰ ਦੂਜੇ ਤੀਜੇ ਸਾਲ ਆ ਜਿਹੜਾ ਬਿਆਸ ਦਰਿਆ ਇਸ ਏਰੀਏ ਨੂੰ ਵੱਡੀ ਮਾਰ ਪਾਉਂਦਾ। ਪਰ ਸਵਾਲ ਵੱਡੇ ਇਹ ਆ ਕਿ ਪੁਖਤਾ ਪ੍ਰਬੰਧ ਕਿਉਂ ਨਹੀਂ? ਤਤਕਾਲੀ ਸਰਕਾਰਾਂ ਇੱਥੇ ਰਹੀਆਂ ਨੇ, ਉਹਨਾਂ ਨੇ ਪੁਖਤਾ ਪ੍ਰਬੰਧ ਕਿਉਂ ਨਹੀਂ ਕੀਤੇ? ਪਾਈਪਲਾਈਨ ਕਿਉਂ ਨਹੀਂ ਪਾਈ ਅੱਗੇ ਜਿਹੜਾ ਪਾਣੀ ਆ ਰਿਲੀਜ਼ ਕੀਤਾ ਜਾ ਸਕੇ? ਇਹ ਵੱਡੇ ਪ੍ਰਬੰਧ ਆ। ਜਦੋਂ ਇਸ ਤਰ੍ਹਾਂ ਦੀ ਮਾਰ ਪੈਂਦੀ ਆ ਤਾਂ ਮੁੜ ਵਸੇਵੇ ਵਾਲੀ ਗੱਲ ਹੋ ਜਾਂਦੀ ਆ। ਜੁੜੇ ਹੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸੰਦ ਦੇ ਨਾਲ। ਧੰਨਵਾਦ।